ਉਹ ਜੀ ਇਹ ਸਾਨੂੰ ਪਤਾ ਮਿਲੀ ਸੀ ਕਿ ਕਈਆਂ ਵਾਲੇ ਬਿਆਰ ਦੇ ਵਿੱਚ ਪ੍ਰੀਆਰ ਹੋਟਲ ਹੈ ਜਿਹੜਾ ਮੋਰਲ ਐਕਟੀਵਿਟੀ ਜਿਹੜੀ ਕੀਤੀ ਜਾਂਦੀ ਹੈ ਔਰ ਕਿਹਾ ਜਿਹੜਾ ਹੋਟਲ ਦੇ ਵਿੱਚ ਜਿਹੜਾ ਮੁੰਡਾ ਪਿਆਰ ਸਰਪੰਚ ਤੇ ਸੁਰਜ ਨਾਲ ਬੁਕੜਤੀਆਂ ਨੇ ਮਤਮਤਰ ਚ ਕੀਤਾ ਚਾਰ ਲੜਕੀਆਂ ਨੇ ਗਈਆਂ ਤੇ ਕੋਈ ਨਬਾਦ ਲੜਕੀ ਵੀ ਬਦਲੀ ਨਹੀਂ ਗਏ ਸਰ ਇਹ ਵੀ ਵੈਰੀਫਾਈ ਨਹੀਂ ਹੋਈ ਤੁਸੀਂ ਜੀ ਸਾਰਾ ਵੈਰੀਫਾਈ ਕਰਾਂਗੇ ਉਹ ਆਏ ਲੱਗਦਾ ਲੜਕਾ ਨਿਕੰਨੇ ਪੜਿਆਗਾ ਉਹ ਗੈਂਗਸਟਰ ਵੀ ਨਹੀਂ ਇਹ ਬਾਰੇ ਨਹੀਂ ਲੜਕਾ ਸੂਰਜ ਹੈ ਦੇਖਾਂਗੇ ਇਹਦੇ ਬਾਰੇ ਕੋਈ ਪੁਰਾਣਾ ਰਿਕਾਰਡ ਹੈ ਕਿ ਹੈਗਾ ਕਿਤੇ ਵਾਂਟਡ ਆ ਨਹੀਂ ਸਾਨੂੰ ਨਹੀਂ ਵਾਂਟਡ ਬਾਕੀ ਇਹਦਾ ਚੈੱਕ ਕਰ ਲਾਂਗੇ ਪੁਰਾਣਾ ਰਿਕਾਰਡ ਕੀ ਹੈਗਾ ਜੀ ਲੜਕੀਆਂ ਲੋਕਲ ਹੀ ਵੱਡੀਆਂ ਨਹੀਂ ਆ ਜਾਂਦਾ ਕੋਈ ਜਿੱਤਾ ਹੁਣ ਦੇ ਨਹੀਂ ਅਸੀਂ ਲੜਕੀਆਂ ਦਾ ਬੜਾ ਕੰਮ ਚੱਲਿਆ ਹੋਇਆ ਹੈ ਜੀ ਇੰਡੀਅਨ ਨੇ ਸਾਰੀਆਂ ਇੱਕ ਉੱਤਰਾਖੰਡ ਤੋਂ ਹੈ ਬਾਕੀ ਪੰਜਾਬ ਤੋਂ ਨੇ ਉਹ ਹਟਾ ਦੇ ਕਿੱਥੇ ਜਾਈਏ ਮੁਕਦਮਾ ਦਰ ਕਿੱਥੇ ਜਾਈਏ ਸਾਨੂੰ ਸੂਚਨਾ ਮਿਲੀ ਸੀ ਕਿ ਕਈਆਂ ਵਾਲੇ ਪਿਆਰ ਦੇ ਵਿੱਚ ਪੀਆਰ ਹੋਟਲ ਹੈ ਜਿਹੜਾ ਇਮੋਰਲ ਐਕਟੀਵਿਟੀ ਜਿਹੜੀ ਠੀਕ ਜਾਂਦੀ ਹੈ ਓਕੇ ਬਈ ਜਿਹੜਾ ਹੋਟਲ ਦੇ ਵਿੱਚ ਜਿਹੜਾ ਮੁੰਡਾ ਪਿਆਰ ਸਰਪੰਚ ਸੁਰਜ ਦੇ ਨਾਲ ਕੁੜਕੀਆਂ ਨੇ ਨਰਮ ਅਰਜ਼ੀ ਕੀਤਾ ਚਾਰ ਲੜਕੀਆਂ ਨੇ ਕਿ ਕੋਈ ਨਬਾਦੀ ਕੁੜਕੀ ਵੀ ਬੜੀ ਗੇਸਟ ਹੈ ਇਹਦੀ ਵੈਰੀਫਾਈ ਨਹੀਂ ਹੋਈ ਗੰਗੀ ਸਰਵਰ ਕੋ ਕਰਾ ਦੇ ਤੇ ਲੜਕਾ ਵੀ ਕੰਦੇ ਫੜੇਗਾ ਕੋਈ ਗੈਂਗਸਟਰ ਨੀ ਇਹ ਬਾਰੇ ਨਹੀਂ ਲੜਕਾ ਸੂਰਜਾ ਇਹ ਦੇਖਾਂਗੇ ਇਹਦੇ ਬਾਰੇ ਪੁਰਾਣੇ ਰਿਕਾਰਡੇ ਲੱਗੇਗਾ ਬੰਟੀ ਦਾ ਨਹੀਂ ਸਾਨੂੰ ਨਹੀਂ ਵੈਂਟਡ ਬਾਕੀ ਇਹਦਾ ਚੈੱਕ ਕਰ ਲਾਂਗੇ ਪੁਰਾਣਾ ਰਿਕਾਰਡ ਕੀ ਹੈਗਾ ਜੀ ਲੜਕੀਆਂ ਲੋਕਲ ਹੀ ਬੜੀਆਂ ਕਈਆਂ ਦਾ ਜਿੱਦਾਂ ਅੱਜ ਕੱਲ੍ਹ ਇਹ ਸੀਨੀਅਰ ਕਿਆਂ ਦਾ ਬੜਾ ਕੰਮ ਚੱਲਿਆ ਹੋਇਆ ਹੈ ਜੀ ਇੰਡੀਆ ਨੇ ਸਾਰੀਆਂ ਇੱਕ ਉਤਰਾਖੰਡ ਤੋਂ ਹੈ ਬਾਕੀ ਪੰਜਾਬ ਤੋਂ ਨੇ ਉਹ ਚੈੱਕ ਕਰ ਲਈ ਕਿ ਕਿੱਥੇ ਜੀ ਮਕਦਮਾ ਦਰਜ ਕੀਤਾ ਹੈ ਜੀ ਸਾਨੂੰ ਸੂਚਨਾ ਮਿਲੀ ਸੀ ਕਿ ਕਈਆਂ ਮਾਰੇ ਵਿਆਰ ਦੇ ਵਿੱਚ ਵੀ ਆਰ ਹੋਟਲ ਹੈ ਜਿਹੜਾ ਇਮੋਰਲ ਐਕਟੀਵਿਟੀ ਜਿਹੜੀ ਠੀਕ ਜਾਂਦੀ ਹੈ ਓਕੇ ਭਾਈ ਜਿਹੜਾ ਹੋਟਲ ਦੇ ਵਿੱਚ ਜਿਹੜਾ ਮੁੰਡਾ ਪਲੇਅਰ ਸਰਪੰਦੇ ਸੂਰਜ ਦੇ ਨਾਲ ਪਕੜਤੀਆਂ ਨੇ ਮਦਰ ਦਰਜ ਕੀਤਾ ਚਾਰ ਲੜਕੀਆਂ ਨੇ ਜੀ ਕੋਈ ਨਬਾਦੀ ਕੋਈ ਲੜਕੀ ਵੀ ਬੜੀ ਗਲੇਸਰ ਤੇ ਇਹਦੀ ਬੜੀ ਬਾਈ ਹੋਈ ਅੰਗਰੀ ਸਾਰਾ ਬਰੋ ਕਰਾ ਦੇਗਾ ਤੇ ਲੜਕਾ ਵੀ ਕੰਦੇ ਪੜੇਗਾ ਉਹ ਗੈਂਗਸਟਰ ਵੀ ਨਹੀਂ ਇਹ ਬਾਰੇ ਨਹੀਂ ਲੜਕਾ ਸੂਰਜ ਆ ਦੇ ਰੱਖਾਂਗੇ ਇਹਦੇ ਬਾਰੇ ਇੱਕ ਪੁਰਾਣਾ ਰਿਕਾਰਡ ਰੱਖੀਗਾ ਅਨੀ ਸਾਨੂੰ ਨਹੀਂ ਵੈਂਟਡ ਬਾਕੀ ਇਹਦਾ ਚੈੱਕ ਕਰ ਲਾਂਗੇ ਪੁਰਾਣਾ ਰਿਕਾਰਡ ਕੀ ਹੈਗਾ ਜੀ ਲੜਕੀਆਂ ਲੋਕਲ ਹੀ ਬੜੀਆਂ ਨਹੀਂ ਆ ਜਾਂਦੀਆਂ ਕੋਈ ਜਿੱਤਾ ਅੱਜ ਕੱਲੇ ਕੰਮ ਇਹ ਸੀ ਨਰਕੀਆਂ ਦਾ ਬੜਾ ਕੰਮ ਚੱਲਿਆ ਹੋਇਆ ਹੈ ਜੀ ਇੰਡੀਅਨ ਨੇ ਸਾਰੀਆਂ ਇੱਕ ਉਪਰਾਖੜ ਤੋਂ ਹੈ ਬਾਕੀ ਪੰਜਾਬ ਤੋਂ ਨੇ ਉਹਨਾਂ ਕੀਤਾ ਮਕਦਮਾ ਦਰਕੀ ਇਹ ਸਾਨੂੰ ਸੂਚਨਾ ਮਿਲੀ ਸੀ ਕਿ ਕਈਆਂ ਵਾਲੇ ਵਿਆਹ ਦੇ ਵਿੱਚ ਪ੍ਰੀਆਰ ਹੋਟਲ ਹੈ ਜਿਹੜਾ ਇਮੋਰਲ ਐਕਟੀਵਿਟੀ ਜਿਹੜੀ ਕੀ ਜਾਂਦੀ ਹੈ ਓਕੇ ਤਾਂ ਹੈ ਜਿਹੜਾ ਹੋਟਲ ਦੇ ਵਿੱਚ ਜਿਹੜਾ ਮੁੰਡਾ ਪਲੇਅਰ ਸਰਪੰਦੇ ਸੂਰਜ ਦੇ ਨਾਲ ਬੁੜੜੀਆਂ ਨੇ ਨਾ ਮਦਰ ਚ ਕੀਤਾ ਚਾਰ ਲੜਕੀਆਂ ਨੇ ਕੋਈ ਨਬਾਦੀ ਲੜਕੀ ਵੀ ਬੜੀ ਜਿਹੇ ਸਰ ਇਹ ਵੀ ਵੈਰੀਫਾਈ ਨਹੀਂ ਹੋਈ ਨਾ ਜੀ ਸਾਰਾ ਵੈਰੀਫਾਈ ਕਰਾ ਦੇ ਪੜਾ ਲਗਾ ਲਾ ਲੜਕਾ ਵੀ ਕਹਿੰਦੇ ਪੜਿਆਗਾ ਕੋਈ ਗੈਂਗਸਟਰ ਵੀ ਨਹੀਂ ਇਹ ਬਾਰੇ ਨਹੀਂ ਲੜਕਾ ਸੂਰਜ ਆ ਦੇ ਰੱਖਾਂਗੇ ਇਹਦੇ ਬਾਰੇ ਪੁਰਾਣਾ ਰਿਕਾਰਡ ਇਹ ਰੱਖੀ ਹੈਗਾ ਬਸ ਕਿੰਨੇ ਵੰਟਡ ਆ ਨਹੀਂ ਸਾਨੂੰ ਨਹੀਂ ਵੰਟਡ ਬਾਕੀ ਇਹਦਾ ਚੈੱਕ ਕਰ ਲਾਂਗੇ ਪੁਰਾਣਾ ਰਿਕਾਰਡ ਕੀ ਹੈਗਾ ਜੀ ਲੜਕਣਾ ਲੋਕਾਂ ਨੇ ਬੜਾ ਗਿਆ ਜਿਆਦਾ ਕੋਈ ਦਿੱਤਾ ਅੱਜ ਕੱਲ੍ਹ ਇਹ ਯੂਨੀਅਰ ਸਿਨਰੀਆਂ ਦਾ ਬੜਾ ਕੰਮ ਚੱਲਿਆ ਹੋਇਆ ਹੈ ਜੀ ਇੰਡੀਅਨ ਨੇ ਸਾਰੀਆਂ ਇੱਕ ਉਤਰਾਖੰਡ ਤੋਂ ਐ ਬਾਕੀ ਪੰਜਾਬ ਤੋਂ ਨਹੀਂ ਉਹ ਪਿੱਛੇ ਆ ਕੇ ਕੀਤਾ ਹੈ ਮਕਰਮਾਦਰਜੀ ਕੀਤਾ ਹੈ ਜੀ